ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਵਾਰੀ ਕੀ ਹੁੰਦਾ ਹੈਗਾ, ਆਪਣਾ ਪਸ਼ੂ ਠੀਕ ਠਾਕ ਹੁੰਦਾ ਹੈ ਤੇ ਨੀਰਾ ਉਹ ਗਰਮੀ ਦੇ ਵਿੱਚ ਨਹੀਂ ਖਾਂਦਾ। ਉਹਦੇ ਆਪਾਂ ਕਾਰਨਾਂ ਦਾ ਜਾਣਕਾਰੀ ਆਪਾਂ ਨੂੰ ਨਹੀਂ ਹੁੰਦੀ। ਆਪਾਂ ਕੀ ਕਰਨਾ ਹੈਗਾ, ਅਗਰ ਪਸ਼ੂ ਦਾ ਮੂੰਹ ਪੱਟ ਕੇ ਵੇਖੀਏ, ਮੂੰਹ ਦੇ ਵਿੱਚ ਛੋਟੇ ਛੋਟੇ ਗਰਮੀ ਦੇ ਆ ਦੋ ਮਹੀਨਿਆਂ ਦੇ ਵਿੱਚ ਛਾਲੇ ਵੀ ਹੋ ਜਾਂਦੇ ਆ ਭਾਈ, ਮੂੰਹ ਲਾਲ ਵੀ ਹੋ ਜਾਂਦਾ ਅੰਦਰੋਂ। ਜਿਵੇਂ ਆਪਣਾ ਬੰਦੇ ਦਾ ਮੂੰਹ ਪੱਕ ਜਾਂਦਾ ਨਾ, ਤੇ ਪਸ਼ੂ ਦਾ ਮੂੰਹ ਵੀ ਅੰਦਰੋਂ ਉਵੇਂ ਪੱਕ ਜਾਂਦਾ ਹੈਗਾ। ਉਹਦੇ ਨਾਲ ਕੀ ਆ, ਆਪਾਂ ਆਸ-ਪਾਸ ਆਪਣੇ ਕੋਲੇ ਖੜੀ ਚੀਜ਼ ਨੂੰ ਆਪਾਂ ਲਿਆ ਕੇ ਉਹਦਾ ਆਪਾਂ ਬੈਨੀਫਿਟ ਕਰ ਸਕਦੇ ਆਂਗੇ। ਆਪਾਂ ਕੀ ਕਰਨਾ ਹੈਗਾ, ਆਪਾਂ ਦੇਸੀ ਕਿੱਕਰ ਆਹ ਲਈ ਆ ਵੇਖੋ, ਜਿਹਦੀ ਆਪਾਂ ਆਮ ਬੰਦੇ ਦਾਤਣ ਕਰਦੇ ਆ। ਦੇਸੀ ਕਿੱਕਰ ਦੀ ਕੀ ਕਰਨਾ ਹੈਗਾ, ਐਂ ਕਰਕੇ ਲੁੰਗ ਤੋੜ ਲਓ, ਇਹਦੇ ਪੱਤੇ ਐਂ ਕਰਕੇ ਲੁੰਗ ਤੋੜ ਲਓ। ਲੁੰਗ ਇਹਦੀ ਤੋੜ ਕੇ ਕੁੱਟ ਕੇ ਤੇ ਇਹਨੂੰ ਉਬਾਲ ਲਓ। ਜਦੋਂ ਇਹਨੂੰ ਉਬਾਲੋਗੇ, ਇਹਦੇ ਵਿੱਚ ਕਿਲੋ ਦੇ ਮਗਰ ਇੱਕ ਚਮਚਾ ਡੇਢ ਚਮਚਾ ਤੁਸੀਂ ਇਹਦੇ ਵਿੱਚ ਨੂਣ ਦਾ ਪਾ ਲਓ, ਨੂਣ ਪਾ ਲਓ, ਫਟਕੜੀ ਪਾ ਲਓ, ਇਹਦੇ ਵਿੱਚ ਕੁਛ ਮਰਜ਼ੀ ਪਾ ਲਓ, ਜਿਵੇਂ ਕੋਈ ਵੀ ਚੀਜ਼ ਦੋਨੇ ਪਾ ਲਓ। ਇਹਨੂੰ ਕੀ ਕਰਨਾ, ਜੇ ਤਾਂ ਪਸ਼ੂ ਪੀ ਲੈਂਦਾ ਠੀਕ ਆ, ਨਹੀਂ ਪੀਂਦਾ ਤਾਂ ਉਹਦਾ ਪਸ਼ੂ ਦਾ ਮੂੰਹ ਫੜ ਕੇ ਤੁਸੀਂ ਭਾਈ ਸਾਰੇ ਮੂੰਹ ਦੇ ਵਿੱਚ ਸਮਾਰ ਕੇ ਇਹਨੂੰ ਪਾਣੀ ਨੂੰ ਲਾ ਦਿਓ ਕਿੱਕਰ ਵਾਲੇ ਨੂੰ। ਇਹ ਇੱਕ ਪਾਣੀ ਇੰਨਾ ਖੁਸ਼ਕ ਹੁੰਦਾ ਹੈਗਾ, ਅਗਰ ਉਹਦੇ ਮੂੰਹ ਦੇ ਵਿੱਚ ਕੋਈ ਵੀ ਚੀਜ਼ ਆ ਗਈ, ਜਿਵੇਂ ਭਾਈ ਮੂੰਹ ਖੁਰ ਦੀ ਬਿਮਾਰੀ ਆ ਜਾਂਦੀ ਹੈਗੀ ਇਸ ਰੁੱਤ, ਕਿੰਨੇ ਪਸ਼ੂ ਨੁਕਸਾਨੇ ਜਾਂਦੇ ਆ, ਕਿੰਨੇ ਪਸ਼ੂ ਉਹ ਹੋ ਜਾਂਦੇ ਹੈਗੇ। ਤਾਂ ਆਪਾਂ ਕੀ ਕਰਨਾ ਹੈਗਾ, ਆਪਾਂ ਨੂੰ ਲੱਗਦਾ ਹੈ ਪਸ਼ੂ ਗਾਲਾਂ ਨਹੀਂ ਕੱਢਣਾ, ਪਸ਼ੂ ਮੂੰਹ ਦੇ ਵਿੱਚ ਉਹਦੇ ਪ੍ਰੋਬਲਮ ਆਈ ਵੀ ਆ, ਉਹ ਮੂੰਹ ਦੇ ਵਿੱਚ ਜਦੋਂ ਛਾਲੇ ਹੋਣਗੇ ਜਾਂ ਪਸ਼ੂ ਆਪਣਾ ਕੀ ਕਰੂਗਾ, ਇੱਕ ਤਾਂ ਉਹ ਨੀਵੀਂ ਪਾ ਕੇ ਖੜੂਗਾ, ਇੱਕ ਉਹਦੇ ਮੂੰਹ ਚੋਂ ਲਾਲਾਂ ਉਵੇਂ ਟਪਕਣਗੀਆਂ। ਤਾਂ ਆਪਾਂ ਕੀ ਕਰਨਾ ਹੈਗਾ, ਕਿੱਕਰ ਦੀ ਆਪਾਂ ਲੁੰਗ ਤੋੜਨੀ ਆ। ਕਿੱਕਰ ਦੀ ਲੁੰਗ ਤੋੜ ਕੇ, ਦੇਸੀ ਦੀ, ਪਹਾੜੀ ਕਿੱਕਰ ਨਹੀਂ ਲੈਣੀ, ਦੇਸੀ ਕਿੱਕਰ ਜਿਵੇਂ ਤੁਹਾਨੂੰ ਵਿਖਾਈ ਆ, ਜਿਹਦੇ ਕਿੱਕਰ ਦੇ ਉੱਤੇ ਤੁੱਕੇ ਲੱਗਦੇ ਆ, ਵੇਖੋ ਕਿੱਕਰ ਦੇ ਉੱਤੇ ਤੁੱਕੇ ਲੱਗਦੇ ਆ ਭਾਈ, ਉਹ ਆਪਾਂ ਦੇਸੀ ਦੇਸੀ ਕਿੱਕਰ ਲੈਣੀ ਆ, ਨਾ ਕਿ ਪਹਾੜੀ। ਪਹਾੜੀਆਂ ਤਾਂ ਬਹੁਤ ਜ਼ਿਆਦਾ ਖੜੀਆਂ। ਇਹ ਇੱਕ ਕੁਦਰਤੀ ਸੋਮਾ ਇਹੋ ਜਿਹਾ ਹੈਗਾ, ਇਹ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਆ, ਇਹਨੇ ਆਟੋਮੈਟਿਕ ਹੀ ਪਸ਼ੂ ਨੂੰ ਓਕੇ ਕਰ ਦੇਣਾ। ਜਦੋਂ ਅਗਰ ਪਸ਼ੂ ਪੀ ਲੇ ਤਾਂ ਬਹੁਤ ਚੰਗੀ ਆ, ਔਰ ਪੀ ਲੇ ਨੁਕਸਾਨ ਵੀ ਕੋਈ ਨਹੀਂ ਪਸ਼ੂ ਇਹਦਾ। ਉਹਦੇ ਵਿੱਚ ਕੀ ਪਾ ਲੈਣਾ, ਥੋੜ੍ਹਾ ਜਿਹਾ ਆਪਾਂ ਨਮਕ ਪਾ ਲੈਣਾ ਜਾਂ ਆਪਾਂ ਉਹਦੇ 'ਚ ਥੋੜ੍ਹੀ ਜਿਹੀ ਫਟਕੜੀ ਪਾ ਲੈਣੀ ਹੈਗੀ। ਤਾਂ ਜਦੋਂ ਮੂੰਹ ਦੇ ਵਿੱਚ ਆਪਾਂ ਸਾਰੇ ਲਾਵਾਂਗੇ ਤਾਂ ਪਸ਼ੂ ਭਾਈ ਨੀਰਾ ਖਾਊ, ਨੀਰਾ ਖਾਣ ਨੂੰ ਵੀ ਪਸ਼ੂ ਦਾ ਜੀ ਕਰੂਗਾ। ਤਾਂ ਫਿਰ ਇਸ ਕਰਕੇ ਇਹ ਕਿੱਕਰ ਦਾ ਬਹੁਤ ਜ਼ਿਆਦਾ ਬੈਨੀਫਿਟ ਆ, ਗਾਂ ਹੋਵੇ ਚਾਹੇ ਮੈਂਹ ਹੋਵੇ, ਮੂੰਹ ਦੇ ਵਿੱਚੋਂ ਲਾਲਾਂ ਡਿੱਗਦੀਆਂ ਹੋਣ, ਮੂੰਹ ਦੇ ਵਿੱਚ ਛਾਲੇ ਹੋਣ, ਤਾਂ ਇਹਨੂੰ ਆਪਾਂ ਪਾਣੀ ਦੇ ਨਾਲ ਪਸ਼ੂ ਨੂੰ ਤੰਦਰੁਸਤ ਕਰ ਸਕਦੇ ਆਂਗੇ ਭਾਈ।
ਫੇਰ ਕੀ ਕਰਨਾ ਹੈਗਾ ਆਪਾਂ ਉਦੋਂ ਬਾਅਦ, ਅਗਰ ਆਪਣੇ ਕੋਲੇ ਕਿੱਕਰ ਨਹੀਂ ਆ, ਆਪਾਂ ਸ਼ਹਿਰ ਦੇ ਵਿੱਚ ਬੈਠੇ ਆ, ਆਲੇ ਦੁਆਲੇ ਆਪਾਂ ਨੂੰ ਨਹੀਂ ਪਤਾ ਲੱਗਦਾ, ਤਾਂ ਆਪਾਂ ਕੀ ਕਰੋ, ਕੱਲੀ ਫੜਕੜੀ ਫੜਕੜੀ ਨੂੰ ਹੱਥ ਦੇ ਉੱਤੇ ਪਾ ਲਓ ਪਾਊਡਰ ਬਣਾ ਕੇ, ਉਹ ਪਸ਼ੂ ਦੇ ਸਾਰੇ ਮੂੰਹ ਦੇ ਵਿੱਚ ਫੜਕੜੀ ਨੂੰ ਤੁਸੀਂ ਲਾ ਦਿਓਗੇ, ਉਹਦੇ ਨਾਲ ਜਿਹੜੇ ਵੀ ਛਾਲੇ ਹੋਣਗੇ ਸਾਰੇ ਛਾਲੇ ਅੱਠ ਜਾਂਦੇ ਨੇ। ਅਗਰ ਆਪਾਂ ਨੂਣ ਪਾਵਾਂਗੇ ਜਾਂ ਨੂਣ ਲਾਵਾਂਗੇ, ਨੂਣ ਬਹੁਤ ਜ਼ਿਆਦਾ ਮੱਚਦਾ ਹੈਗਾ। ਜਿਹੜੀ ਫੜਕੜੀ ਆ, ਫੜਕੜੀ ਫੱਟ ਨੂੰ ਵੀ ਮੇਲਦੀ ਆ ਔਰ ਖੂਨ ਨੂੰ ਵੀ ਬੰਦ ਕਰਦੀ ਆ ਫੜਕੜੀ। ਜਿਹੜਾ ਨੂਣ ਆ, ਨੂਣ ਤਾਂ ਕੱਟੇ ਦੇ ਉੱਤੇ ਬਹੁਤ ਜ਼ਿਆਦਾ ਲੱਗੂਗਾ। ਅਗਰ ਤੁਸੀਂ ਪਾਣੀ ਦੇ ਵਿੱਚ ਪਾ ਕੇ ਚਮਚਾ ਡੇਢ ਚਮਚਾ ਦਾ ਇਹਨੂੰ ਦੇ ਸਕਦੇ ਹੋ, ਮੂੰਹ ਧੋ ਸਕਦੇ ਹੋ। ਅਗਰ ਤੁਸੀਂ ਜੇ ਜ਼ਿਆਦਾ ਤੁਹਾਨੂੰ ਪ੍ਰੋਬਲਮ ਆ, ਕਿੱਕਰ ਤੁਹਾਨੂੰ ਨਹੀਂ ਮਿਲਦੀ, ਤਾਂ ਤੁਸੀਂ ਫੜਕੜੀ ਲਿਆਓ। ਫੜਕੜੀ ਲਿਆ ਕੇ, ਲਾਲ ਹੋਵੇ ਤਾਂ ਉਹ ਚਿੱਟੀ ਫੜਕੜੀ, ਉਹਦਾ ਪਾਊਡਰ ਬਣਾ ਕੇ ਪਸ਼ੂ ਦੇ ਮੂੰਹ ਦੇ ਵਿੱਚ ਜਦੋਂ ਤੁਸੀਂ ਦੋ ਡੰਗ ਲਾਓਗੇ, ਤੀਜੇ ਦਿਨ ਪਸ਼ੂ ਨੀਰਾ ਖਾਣ ਲੱਗ ਜੂ, ਆਟੋਮੈਟਿਕ ਤੁਹਾਡਾ ਦੁੱਧ ਤੇ ਆਊਗਾ ਔਰ ਪਸ਼ੂ ਬਿਲਕੁਲ ਤੰਦਰੁਸਤ। ਤੁਸੀਂ ਲਓ ਗੱਲ ਵੀ ਵੀਹ ਦਸ ਵੀਹ ਰੁਪਈਆਂ ਦੇ ਨਾਲ ਕਿਲੋ ਫੜਕੜੀ ਆ, ਤਾਂ ਉਹਦੇ ਨਾਲ ਆਪਦਾ ਪਸ਼ੂ ਭਾਈ ਠੀਕ ਕਰ ਸਕਦੇ ਹੋਗੇ।